ਹਰੇਕ ਵਾਰ ਅਸੀਂ ਬੇਸਿੱਟਾ ਆਖੀਏ, ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਯੂਨੀਅਨ ਇਹੀ ਸ਼ਬਦ ਰੱਟਿਆ ਰਟਾਇਆ ਬੇਰੁਜ਼ਗਾਰਾਂ ਨੂੰ ਆਖਦੀ ਹੈ। ਜਦੋਂ ਤੱਕ ਅਸੀਂ ਇਸ਼ਤਿਹਾਰ ਨਹੀਂ ਲੈ ਲੈਂਦੇ, ਜਦੋਂ ਤੱਕ ਪਚਵੰਜਾ ਪਰਸੈਂਟ ਰੱਦ ਨਹੀਂ ਕਰਾ ਲੈਂਦੇ, ਜਦੋਂ ਤੱਕ ਕੰਬੀਨੇਸ਼ਨ ਦਰੁਸਤ ਨਹੀਂ ਕਰਾ ਲੈਂਦੇ, ਉਦੋਂ ਤੱਕ ਸਾਡੇ ਕੋਲੇ ਹੋਰ ਹੱਲ ਵੀ ਕੋਈ ਨਹੀਂ। ਬੇਰੁਜ਼ਗਾਰ ਸਾਥੀਓ, ਅੱਜ ਜਿਹੜੀ ਮੀਟਿੰਗ ਸੀ ਆਪਣੀ Chandigarh ਸੀਐਮ ਹਾਊਸ ਦੇ ਵਿੱਚ, ਜਿੱਥੇ ਐਜੂਕੇਸ਼ਨ ਸੈਕਟਰੀ ਨੂੰ ਬੁਲਾਇਆ ਗਿਆ ਸੀ, ਹੈਲਥ ਡਿਪਾਰਟਮੈਂਟ ਨੂੰ ਬੁਲਾਉਣਾ ਬਣਦਾ ਸੀਗਾ, ਭਾਵੇਂ ਐਜੂਕੇਸ਼ਨ ਤੇ ਹੈਲਥ ਵੱਲੋਂ ਨਹੀਂ ਆਏ, ਪਰੰਤੂ ਨਵਰਾਜ ਬਰਾੜ ਜੀ ਜਿਹੜੇ ਜੁਆਇੰਟ ਸੈਕਟਰੀ ਹੈ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਾਡਾ ਉਹਨਾਂ ਦੇ ਨਾਲ ਰਾਬਤਾ ਬਣਿਆ ਹੋਇਆ ਹੈ, ਅਸੀਂ ਬਹੁਤ ਜਲਦੀ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਮਸਲਾ ਹੱਲ ਕਰ ਰਹੇ ਹਾਂ, ਮੰਗਾਂ ਹੱਲ ਕਰ ਰਹੇ ਹਾਂ। ਜਦੋਂ ਅਸੀਂ ਬਾਰ-ਬਾਰ ਇਸ ਗੱਲ ਤੇ ਫੋਕਸ ਕਰਦੇ ਹਾਂ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਬਾਰ-ਬਾਰ ਹਥੌੜੇ ਵਾਂਗੂ ਗੱਲ ਵੱਜਦੀ ਹੈ ਕਿ ਬਹੁਤ ਜਲਦੀ ਚੋਣ ਜਾਬਤਾ ਲੱਗ ਸਕਦਾ ਹੈ। ਉਹਨਾਂ ਵੱਲੋਂ ਇਹ ਹੈ ਕਿ ਜਲਦੀ ਜਲਦੀ, ਪਰੰਤੂ ਡੇਟ ਟਾਈਮ ਕੋਈ ਬਾਉਂਡ ਨਹੀਂ। ਇਸ ਕਰਕੇ ਭਾਵੇਂ ਸਾਨੂੰ ਇਸ ਗੱਲ ਦਾ ਭਰੋਸਾ ਦਿੱਤਾ ਗਿਆ, ਪਰੰਤੂ ਅਸੀਂ ਅੱਜ ਦੀ ਮੀਟਿੰਗ ਤੇ ਫੇਰ ਅਸੰਤੁਸ਼ਟ ਹਾਂ। ਅੱਜ ਦੀ ਮੀਟਿੰਗ ਨੂੰ ਅਸੀਂ ਫੇਰ ਸਾਰਥਕ ਨਹੀਂ ਸਮਝਦੇ। ਪੱਚੀ ਤਰੀਕ ਨੂੰ ਆਪਣਾ ਜਿਉਂ ਦਾ ਤਿਉਂ ਸਟੈਂਡ ਕਰਦਾ ਹੈ। ਜਿਹੜੀ ਗੱਲ ਜੁਆਇੰਟ ਸੈਕਟਰੀ ਨੇ ਕਹੀ ਹੈ, ਆਪਣੀਆਂ ਮੰਗਾਂ ਤੇ ਇਕੱਲੇ ਇਕੱਲੇ ਤੌਰ ਤੇ ਗੱਲ ਹੋਈ ਹੈ ਡਿਟੇਲ ਦੇ ਵਿੱਚ, ਜਿਹੜੀਆਂ ਵੀ ਆਪਣੀਆਂ ਮੰਗਾਂ ਪੰਜੇ ਜਥੇਬੰਦੀਆਂ ਦੇ ਮੰਗ ਪੱਤਰਾਂ ਦੇ ਵਿੱਚ ਸ਼ਾਮਲ ਹੈ, ਸਾਂਝੇ ਦੇ ਵਿੱਚ ਸ਼ਾਮਲ ਹੈ। ਜੇ ਕੱਲ੍ਹ ਨੂੰ ਕੈਬਨਿਟ ਮੀਟਿੰਗ ਦੇ ਵਿੱਚ ਜਾਂ ਕੈਬਨਿਟ ਮੀਟਿੰਗ ਤੋਂ ਤੁਰੰਤ ਬਾਅਦ ਆਪਾਂ ਨੂੰ ਕੋਈ ਲੱਗਦਾ ਕੋਈ ਨੋਟੀਫਿਕੇਸ਼ਨ ਆਉਂਦਾ, ਕੋਈ ਐਡ ਆਉਂਦੀ ਹੈ, ਕੋਈ ਅਨਾਉਂਸਮੈਂਟ ਆਉਂਦੀ ਹੈ, ਤਾਂ ਆਪਾਂ ਅਗਲਾ ਵਿਚਾਰਾਂਗੇ। ਨਹੀਂ, ਫਿਲਹਾਲ ਆਪਾਂ ਜਿਉਂ ਦੀ ਤਿਉਂ ਪੱਚੀ ਦੀਆਂ ਤਿਆਰੀਆਂ ਜਿੰਨੇ ਹੋਰ ਤੇਜ਼ੀ ਨਾਲ ਕਰੋਗੇ, ਜਿੰਨੇ ਹੋਰ ਜ਼ੋਰ ਸ਼ੋਰ ਨਾਲ ਕਰੋਗੇ, ਜਿੰਨੀ ਹੋਰ ਸਰਗਰਮੀ ਕਰੋਗੇ, ਫਿਰ ਪੱਚੀ ਤੋਂ ਪਹਿਲਾਂ ਕੁਝ ਸੰਭਵ ਹੋ ਸਕਦਾ। ਨਹੀਂ, ਬਿਲਕੁਲ ਨਹੀਂ। ਸਰਕਾਰ ਨੇ ਫਿਰ ਉਸੇ ਤਰੀਕੇ ਨਾਲ ਲਾਰਾ ਲਾਉਣਾ, ਚੋਣ ਜਾਬਤਾ ਲੱਗ ਜਾਣਾ, ਫਿਰ ਆਪਾਂ ਸਾਰੇ ਬੇਵੱਸ ਹੋਵਾਂਗੇ, ਫਿਰ ਗੱਲ ਦੋ ਹਜ਼ਾਰ ਸਤਾਈ ਤੇ ਜਾਣੀ ਹੈ। ਹੁਣ ਤੁਹਾਡੇ ਕੋਲ ਸਿਰਫ ਤਿੰਨ ਦਿਨ ਨੇ। ਜੇ ਤਿੰਨੇ ਦਿਨਾਂ ਦੇ ਵਿੱਚ ਰੱਜ ਕੇ ਜ਼ੋਰ ਮਾਰ ਕੇ ਮਿਹਨਤ ਕਰਕੇ ਵੱਡੀ ਤੋਂ ਵੱਡੀ ਗਿਣਤੀ ਆਪਾਂ ਪੱਚੀ ਤਰੀਕ ਨੂੰ ਸੰਗਰੂਰ ਲਿਆਈਏ ਮੁੱਖ ਮੰਤਰੀ ਦੀ ਕੋਠੀ ਅੱਗੇ, ਤਾਂ ਆਪਣੀਆਂ ਮੰਗਾਂ ਚੋਣ ਜਾਬਤੇ ਤੋਂ ਪਹਿਲਾਂ ਮੰਨੇ ਜਾਣ ਦੀ ਸੰਭਾਵਨਾ ਹੈ। ਨਹੀਂ, ਫੇਰ ਸਾਰਾ ਕੁਝ ਅਸੀਂ ਫੇਰ ਲਮਕਾਂਗੇ ਦੋ ਹਜ਼ਾਰ ਸਤਾਈ ਤੱਕ। ਸੋ ਅੱਜ ਦੀ ਜਿਹੜੀ ਰਿਪੋਰਟ ਹੈ ਇੰਨੀ ਕੁ ਹੈ ਕਿ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਜੁਆਇੰਟ ਸੈਕਟਰੀ ਨੇ ਕੀਤੀ ਹੈ, ਉਹਦੇ ਵਿੱਚ ਭਰੋਸਾ ਫੇਰ ਦਿੱਤਾ ਜਿਵੇਂ ਪਹਿਲਾਂ ਦਿੱਤਾ ਜਾਂਦਾ ਸੀ। ਜੇ ਭਰੋਸਾ ਲਾਗੂ ਹੋ ਜੇ ਫਿਰ ਅਸੀਂ ਇਸ ਨੂੰ ਸਾਰਥਕ ਮੰਨਾਂਗੇ, ਨਹੀਂ ਉਦੋਂ ਤੱਕ ਸਾਡੀ ਮੀਟਿੰਗ ਫੇਰ ਅਸਫਲ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਸਤਾਈ ਪੱਚੀ ਤਰੀਕ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਸਵੇਰੇ ਗਿਆਰਾਂ ਵਜੇ ਜੀ।